ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, YouTube ਤੇ ਮੇਰਾ ਚੈਨਲ TIWANA CREATION By Daljeet Kaur Tiwana, please ਉਹਨੂੰ ਸਬਸਕ੍ਰਾਈਬ ਕਰ ਲਿਓ ਔਰ ਇੰਸਟਾ ਤੇ ਮੇਰੀ ਆਈਡੀ TIWANA CREATION ਨੂੰ ਫੋਲੋ ਕਰਿਓ, ਸੋਹਣੇ ਸੋਹਣੇ ਕਮੈਂਟ ਵੀ ਦੇ ਦਿਆ ਕਰੋ। ਅੱਜ ਦੀ ਵੀਡੀਓ ਹੈ ਜਿਹੜੀ ਬਹੁਤ ਖਾਸ ਰਹੂਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰਨਾ। ਨੰਬਰ ਆਪਾਂ ਦੁਬਾਰਾ ਰਿਪੀਟ ਕਰ ਦਿੰਨੇ ਆ, 9814506336। ਬਾਹਰਲੀਆਂ ਭੈਣਾਂ ਲਈ ਰੇਟ ਇਹੀ ਰਹਿਣਗੇ ਜੋ ਇੰਡੀਆ, ਸ਼ਿਪਿੰਗ ਚਾਰਜਿਸ ਪੇ ਕਰਨੇ ਪੈਣਗੇ। ਸੋ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹ ਸੂਟ ਰਹੂਗਾ ਪਿਓਰ ਗਰਮ ਦੇ ਵਿੱਚ। ਇਹ ਸਾਰੇ ਆਪਣੇ ਪਿਓਰ ਗਰਮ ਦੇ ਨੇ ਜੀ, ਇਹ ਨਹੀਂ ਹੈਗਾ ਵੀ ਜਿਹੜੀ ਬਾਟਮ ਹੈ ਇਹ ਹੋਰ ਫੈਬਰਿਕ ਦੀ ਲੱਗ ਜੂਗੀ। ਇਹ ਦੇਖੋ, ਇਹ ਬਾਟਮ ਹੈ ਜਿਹੜੀ ਇਹ ਪਿਓਰ ਗਰਮ ਹੈ। ਜਿਸ ਤਰ੍ਹਾਂ ਦੇ ਸ਼ਾਲ ਹੁੰਦੇ ਸੀ ਆਪਣੇ ਪਿਓਰ ਗਰਮ ਦੇ, ਉਸ ਤਰ੍ਹਾਂ ਦੀ ਇਹ ਫੈਬਰਿਕ ਰਹੂਗੀ। ਇਹ ਰਹੂਗਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ। ਇਹ ਆ ਜਾਊਗਾ ਇਸ ਦਾ ਨੈਕ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਔਰ ਬ੍ਰਾਂਡ ਦੇ ਇਹ ਸੂਟ ਰਹਿਣਗੇ। ਤੇ ਬੈਕ ਸਾਈਡ ਆ ਜਿਹੜੀ, ਉਹ ਵੀ ਸੇਮ ਇਸੇ ਤਰ੍ਹਾਂ ਦੀ ਰਹੂਗੀ। ਜੋ ਤੁਹਾਨੂੰ ਡਿਜ਼ਾਈਨਿੰਗ ਫਰੰਟ ਤੇ ਮਿਲੀ ਹੈ, ਉਹੀ ਬੈਕ ਤੇ ਰਹੂਗੀ। ਪਿਓਰ ਗਰਮ ਦੇ ਵਿੱਚ ਹੈ ਔਰ ਇਹ ਰਹੂਗੀ ਇਸ ਦੀ ਬਾਟਮ। ਪਿਓਰ ਗਰਮ, ਮਤਲਬ ਕਿ ਇਸ ਨੂੰ ਦੇਖ ਕੇ ਇਹ ਫੀਲ ਹੋ ਰਿਹਾ ਮੇਰੇ ਕੋਲ ਇਸ ਤਰ੍ਹਾਂ ਦਾ ਪਿਓਰ ਗਰਮ ਦੇ ਵਿੱਚ ਸ਼ਾਲ ਹੈ। ਇਹ ਰਹੂਗਾ ਜੀ ਇਸ ਦਾ ਸ਼ਾਲ। ਡਿਜ਼ਾਈਨਿੰਗ ਉਹੀ ਹੈ ਜੋ ਆਪਾਂ ਸ਼ਰਟ ਤੇ ਦੇਖੀ ਹੈ। ਬੜਾ ਸੋਹਣਾ ਜਿਹਾ ਇਹ ਕਲਰ ਆ ਜਾਂਦਾ ਹੈ। ਬ੍ਰਾਂਡ ਦੀ ਤੁਹਾਨੂੰ ਸਟੈਂਪ ਮਿਲੂਗੀ। ਓਰੀਜਨਲ ਸੂਟ ਰਹਿਣਗੇ। ਇਹ ਵਾਲਾ ਸੂਟ ਰਹੂਗਾ ਜੀ ਤਮੰਨਾ ਬ੍ਰਾਂਡ ਦਾ।
ਆਪਾਂ ਗਰਮੀਆਂ ਦੇ ਵਿੱਚ ਤਮੰਨਾ ਬ੍ਰਾਂਡ ਬਹੁਤ ਹੀ ਸੇਲ ਕੀਤਾ ਹੈ, ਇਹਦੀ ਕੋਈ ਵੀ ਸ਼ਿਕਾਇਤ ਨਹੀਂ ਆਉਂਦੀ। ਜਿਹੜਾ ਡਿਜ਼ਾਈਨ ਹੈ, ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਤੇ ਇਹ ਇਸ ਦੀ ਸਟੈਂਪ ਵੀ ਮਿਲ ਜਾਂਦੀ ਹੈ। ਪ੍ਰਿੰਟ ਹੈਗਾ ਨਿੱਕੀ ਬੂਟੀ ਦਾ, ਜਿਵੇਂ ਆਪਾਂ ਗਰਮੀਆਂ 'ਚ ਨਿੱਕੀ ਬੂਟੀ ਦਾ ਪ੍ਰਿੰਟ ਪਸੰਦ ਕਰਦੇ ਹਾਂ। ਇਹ ਆਲ ਓਵਰ ਹੋਊਗਾ 5 ਮੀਟਰ। ਇਹਨਾਂ ਦੀ ਖਾਸੀਅਤ ਹੈ ਜਿਹੜੀ ਇਸ ਬ੍ਰਾਂਡ ਦੀ ਇਹੀ ਹੈ ਕਿ ਡਿਫਰੈਂਟ ਕੁਝ ਹਟਕੇ ਦਿੰਦੇ ਆ। ਜਿਵੇਂ ਗਰਮ ਸੂਟ ਹੁਣ ਆ ਰਹੇ ਨੇ, ਮੈਚਿੰਗ ਸੂਟ ਆ ਰਹੇ ਨੇ, ਜਿਹੜੀ ਬਾਟਮ ਹੁੰਦੀ ਆ ਉਹ ਪਲੇਨ ਹੁੰਦੀ ਹੈ, ਬਟ ਇਹਨਾਂ ਦਾ ਆਲ ਓਵਰ ਸੂਟ ਹੈ ਇਹ ਪਿਓਰ ਗਰਮ ਦੇ ਵਿੱਚ। ਕਲਰ ਔਰ ਡਿਜ਼ਾਈਨ ਜਿਹੜਾ ਬਹੁਤ ਜ਼ਿਆਦਾ ਸੋਹਣਾ। ਔਰ ਇਹ ਆ ਜਾਂਦਾ ਇਸ ਦਾ ਸ਼ਾਲ, ਇਹਦੀ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ। ਆ ਲਓ ਜੀ, ਵਿਚਕਾਰ ਪਲੇਨ ਔਰ ਇਹ ਚਾਰੇ ਪਾਸੇ ਇਸ ਤਰ੍ਹਾਂ ਦਾ ਬਾਰਡਰ ਆ ਜਾਂਦਾ ਹੈ। ਕਲਰ ਬੜਾ ਹੀ ਪਿਆਰਾ, ਛੱਡਣ ਵਾਲਾ ਹੈ ਨਹੀਂ। ਇਹ ਆ ਗਿਆ ਜੀ ਰਾਜਾ ਰਾਣੀ ਵਾਲਾ ਸੂਟ, ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆ ਦੇਖੋ, ਇਹ ਸਾਰਾ ਪ੍ਰਿੰਟ ਹੋਇਆ ਹੋਇਆ। ਇਹ ਆਜੂ ਇਸ ਤਰ੍ਹਾਂ ਦਾ ਇਸ ਦਾ ਨੈਕ ਤੇ ਡਿਜ਼ਾਈਨ। ਕਲੋਜ਼ ਤੋਂ ਆਪਾਂ ਦਿਖਾਉਂਦੇ ਆ। ਦੇਖੋ ਜੀ, ਬੈਠੇ ਨੇ ਉਹ ਜਿਹੜੇ ਉਹਨਾਂ ਦੇ ਬਾਰੀਆਂ ਜਿਹੀਆਂ ਹੁੰਦੀਆਂ ਸੀਗੀਆਂ ਕਿਲਿਆਂ 'ਚ ਜਿਵੇਂ ਬੈਠੇ ਹੁੰਦੇ ਸੀ ਨਾ। ਦੇਖੋ, ਆ ਬੈਠੇ ਆ ਸਾਰੇ, ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਨੇ ਬੇਹੱਦ। ਆ ਦੇਖੋ, ਆ ਬੈਠੇ ਆ, ਆ ਰਾਜਾ, ਆ ਰਾਣੀ। ਕਲਰ ਬੜਾ ਹੀ ਸੋਹਣਾ, ਫਾਲਸਾ ਜਿਹਾ, ਬੜਾ ਪਿਆਰਾ ਜਿਹਾ ਕਲਰ ਆ ਜਾਂਦਾ। ਇਹ ਰਹੂਗੀ ਸ਼ਰਟ, ਇਹਦੀ ਬੈਕ ਤੇ ਵੀ ਸੇਮ ਇਸੇ ਤਰ੍ਹਾਂ ਦਾ ਆ ਜਾਂਦਾ। ਦੇਖੋ, ਇਹ ਬੈਕ ਆ, ਪਿਓਰ ਗਰਮ ਦੇ ਵਿੱਚ। ਇਹ ਆ ਜੂਗੀ ਬਾਟਮ ਪਲੇਨ ਦੇ ਵਿੱਚ। ਇਸ 'ਚ ਕਲਰ ਲਾਈਟ ਆ ਰਿਹਾ, ਬਟ ਇਹ ਬਹੁਤ ਹੀ ਸੋਹਣਾ ਜਿਹਾ ਫਾਲਸਾ ਕਲਰ ਹੈ। ਇਹ ਆ ਜਾਂਦਾ ਜੀ ਇਹਦਾ ਸ਼ਾਲ, ਬਹੁਤ ਹੀ ਜ਼ਿਆਦਾ ਸੋਹਣਾ। ਇਹਦੀ ਡਿਜ਼ਾਈਨਿੰਗ ਆਪਾਂ ਦਿਖਾਉਂਦੇ ਆ ਤੁਹਾਨੂੰ, ਸਾਰੇ ਖੋਲ ਕੇ ਦਿਖਾਉਂਦੇ ਆ। ਹੁਣ ਇਹਦੇ ਵਿੱਚ ਬੜੇ ਬੜੇ ਵੀ ਦਿਖਣਗੇ ਤੁਹਾਨੂੰ ਤੇ ਛੋਟੇ ਛੋਟੇ। ਇਹ ਵਿਚਕਾਰ ਆ ਜਾਂਦਾ ਸਾਰਾ। ਆ ਦੇਖੋ, ਆ ਸੀ, ਆ ਦੇਖੋ, ਉਹ ਛੋਟੇ ਛੋਟੇ ਜਿਹੇ ਨੇ ਨਾ, ਜੋ ਤੁਹਾਡੇ ਘਰੇ ਪਹੁੰਚੂਗਾ ਸੂਟ ਉਦੋਂ ਦਿਖੂਗਾ। ਦੇਖੋ ਜੀ, ਇਹ ਸਾਰਿਆਂ ਦੇ ਵਿੱਚ ਹੁਣ ਇਹ ਬੜੇ ਬੜਿਆਂ 'ਚ ਦਿਖਣ ਲੱਗ ਗਏ, ਇਹ ਰਾਜਾ, ਇਹ ਰਾਣੀ। ਫੇਰ ਇਸ ਤਰ੍ਹਾਂ ਦੇ ਉਹੀ ਜਿਹੜੇ ਛੋਟੇ ਛੋਟੇ ਜਿਹੇ ਬਣੇ ਹੋਏ ਨੇ, ਇਹ ਸਾਰੇ ਕਾਰਨਰ ਤੇ ਰਹਿਣਗੇ, ਚਾਰੇ ਪਾਸੇ ਘੁੰਮਦੇ ਨੇ ਉਹ ਛੋਟੇ ਛੋਟੇ ਜਿਹੇ ਜਿਹੜੇ ਇਹਨਾਂ ਦੀਆਂ ਟਾਕੀਆਂ ਜਿਹੀਆਂ ਬਣੀਆਂ ਹੋਈਆਂ ਨੇ, ਤੇ ਇਹ ਦੋਨੋਂ ਪਾਸੇ ਇਸ ਤਰ੍ਹਾਂ ਦੇ ਰਹਿਣਗੇ। ਇੱਧਰਲੇ ਪਾਸੇ ਵੀ ਸੇਮ ਐਂ ਬਣੇ ਹੋਏ ਨੇ। ਆਹ ਤੁਹਾਨੂੰ ਰਾਜਾ ਦਿਖ ਰਿਹਾ ਹੁਣ, ਆਹ ਦਿਖ ਰਹੀ ਹੈ ਰਾਣੀ। ਬੜਾ ਪਿਆਰਾ ਜਿਹਾ ਡਿਫਰੈਂਟ ਜਿਹਾ ਇਹ ਸੂਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ। ਅੱਗੇ ਜੀ ਆ ਵੀ ਬਹੁਤ ਹੀ ਸੋਹਣਾ ਜਿਹਾ ਸੂਟ ਆ ਗਿਆ। ਇਹ ਹੈਗਾ ਮੋਰ ਪੰਖੀਆ 'ਚ, ਬੇਹੱਦ ਸੋਹਣਾ ਸੂਟ ਹੈ ਇਹ ਵੀ। ਆ ਦੇਖੋ, ਇਹ ਇਸ ਦੀ ਨੈਕ ਤੇ ਡਿਜ਼ਾਈਨ ਆ ਜਾਊਗਾ, ਇਹ ਇਸ ਦੀ ਬਾਜੂ ਆ ਜਾਊਗੀ, ਫਰੰਟ ਸਾਰਾ ਪਲੇਨ ਰਹੂਗਾ ਔਰ ਇਹ ਆ ਜਾਂਦਾ ਇਸ ਦਾ ਘੇਰੇ ਤੇ। ਇਹ ਰਹੂਗੀ ਜੀ ਇਸ ਦੀ ਬਾਟਮ ਪਿਓਰ ਗਰਮ ਦੇ ਵਿੱਚ, ਪਿਓਰ ਗਰਮ ਪਸ਼ਮੀਨਾ ਦੇ ਵਿੱਚ ਆ ਜਾਂਦੀ ਹੈ, ਮੋਰ ਪੰਖੀਆ ਕਲਰ 'ਚ। ਔਰ ਇਹ ਤੁਹਾਨੂੰ ਸ਼ਾਲ ਦਿਖਾਉਂਦੇ ਆ ਇਹਦਾ, ਬੜਾ ਹੀ ਪਿਆਰਾ ਜਿਹਾ ਇਹ ਵੀ, ਬਹੁਤ ਸੋਹਣਾ। ਇਹਨੂੰ ਸ਼ਾਇਦ ਮਧੂਬਨੀ ਡਿਜ਼ਾਈਨ ਕਹਿੰਦੇ ਨੇ ਜੀ। ਆਹ ਦੇਖੋ, ਸਾਰੇ ਸ਼ਾਲ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ। ਹਾਂਜੀ, ਇਹਨੂੰ ਮਧੂਬਨੀ ਡਿਜ਼ਾਈਨ ਕਹਿੰਦੇ ਨੇ। ਇਸ ਤਰ੍ਹਾਂ ਦਾ ਇਹ ਸਾਰਾ ਤੁਹਾਨੂੰ ਡਿਜ਼ਾਈਨ ਦੇਖਣ ਨੂੰ ਮਿਲੂਗਾ ਸਾਰੇ ਸ਼ਾਲ ਤੇ। ਬੜਾ ਹੀ ਡਿਫਰੈਂਟ ਜਿਹਾ ਕਲਰ ਦਾ ਆ ਦੇਖੋ, ਔਰ ਪਿਓਰ ਇਹ ਪਸ਼ਮੀਨੇ ਤੇ ਰਹਿਣਗੇ। ਆਪਣੇ ਜਿੰਨੇ ਵੀ ਆਪਾਂ ਸੂਟ ਦਿਖਾ ਰਹੇ ਹਾਂ, ਆਪਣੇ ਪਿਓਰ 'ਚ ਨੇ ਜੀ। ਇਹ ਬੜਾ ਹੀ ਸੋਹਣਾ ਜਿਹਾ ਮਧੂਬਨੀ ਸ਼ਾਲ ਹੈ, ਬਹੁਤ ਜ਼ਿਆਦਾ ਸੋਹਣੀ ਇਹਦੀ ਪ੍ਰਿੰਟਿੰਗ ਹੋਈ ਹੋਈ ਹੈ। ਸਾਰੇ ਸ਼ਾਲ ਤੇ ਇਸ ਤਰ੍ਹਾਂ ਦਾ ਇਹ ਤੁਹਾਨੂੰ ਪ੍ਰਿੰਟ ਦੇਖਣ ਨੂੰ ਮਿਲੂਗਾ। ਹਾਂਜੀ, ਇਹ ਵਾਲਾ ਸੂਟ ਵੀ ਬੇਹੱਦ ਸੋਹਣਾ, ਲਾਈਟ ਕਲਰ ਆ ਬਟ ਇਹ ਆਪਾਂ ਕੋਈ ਵੀ ਪਾ ਸਕਦਾ ਇਸ ਨੂੰ, ਇਹਦੀ ਡਿਜ਼ਾਈਨਿੰਗ ਹੀ ਬਹੁਤ ਜ਼ਿਆਦਾ ਸੋਹਣੀ ਹੈ। ਔਰ ਦੂਜੀ ਗੱਲ ਹੈ ਜਿਹੜੀ, ਇਹ ਬ੍ਰਾਂਡ ਹੈ। ਜਿੱਥੇ ਬ੍ਰਾਂਡ ਦੀ ਗੱਲ ਆ ਜਾਂਦੀ ਹੈ, ਉੱਥੇ ਆਪਾਂ ਨੂੰ ਕੋਈ ਵੀ ਸੋਚਣ ਦੀ ਲੋੜ ਨਹੀਂ ਪੈਂਦੀ ਹੈਗੀ। ਲੋਕਲ ਬ੍ਰਾਂਡ ਵੀ ਨਹੀਂ ਹੈਗਾ, ਮੰਨਿਆ ਪਰਮੰਨਿਆ ਬ੍ਰਾਂਡ ਹੈ ਇਹ। ਆ ਦੇਖੋ, ਇਹ ਸਾਰਾ ਇਹਦੇ ਵਿੱਚ ਡਿਜ਼ਾਈਨ ਆ ਜਾਊਗਾ। ਇਹ ਵੱਟ ਜੇ ਜਿਹੜੇ ਪਏ ਹੋਏ ਨੇ, ਇਹਨਾਂ ਨੂੰ ਅਵੋਇਡ ਕਰਿਓ, ਕਿਉਂਕਿ ਮਾਲ ਜਦੋਂ ਆਉਂਦਾ ਪੂਰਾ। ਇਹ ਹੈ ਇਸ ਦੀ ਨੈਕ ਤੇ ਪੂਰਾ ਮਖਮਲੀ ਕੱਪੜਾ ਹੈ ਜੀ। ਜਦੋਂ ਮੈਂ ਇਹਨੂੰ ਹੁਣ ਹੱਥ ਲਾ ਰਹੀ ਹਾਂ ਨਾ, ਮਖਮਲ ਵਰਗਾ ਕੱਪੜਾ ਹੈ। ਔਰ ਇਹ ਇਸ ਦੀ ਬਾਜੂ ਆ ਜਾਏਗੀ, ਬੜਾ ਹੀ ਸੋਹਣਾ ਜਿਹਾ ਸਕਿਨ ਜੇ ਕਲਰ ਦਾ। ਔਰ ਜਿਹੜਾ ਡਿਜ਼ਾਈਨ ਹੈ ਨਾ, ਬੜਾ ਇਸ ਦੇ ਵਿੱਚ ਬਹੁਤ ਹੀ ਯੂਨੀਕ ਜਿਹਾ। ਇਹ ਦੇਖੋ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣਾ ਔਰ ਡਿਜ਼ਾਈਨ ਵੀ ਇਹ ਲੰਮੇ ਹੈ, ਲੰਬਾਈ ਜਿਹੀ ਦੇ ਵਿੱਚ। ਇਹ ਆ ਜਾਂਦਾ ਹੈ ਇਸ ਦਾ ਘੇਰੇ ਤੇ ਡਿਜ਼ਾਈਨ, ਇਹ ਵਾਲਾ ਆ ਜਾਏਗਾ। ਬੈਕ ਆ ਜਿਹੜੀ, ਉਹ ਵੀ ਸੇਮ ਇਹੀ ਰਹੇਗੀ। ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਜੋ ਮਤਲਬ ਕਿ ਡਿਜ਼ਾਈਨਿੰਗ ਦੇਖੋ ਤੁਸੀਂ ਸੂਟ ਦੀ, ਬੇਹੱਦ ਸੋਹਣੀ ਆ ਡਿਜ਼ਾਈਨਿੰਗ ਹੈ ਜਿਹੜੀ। ਸੇਮ ਬੈਕ ਵੀ ਰਹੂਗੀ ਇਸੇ ਤਰ੍ਹਾਂ ਦੀ। ਪੂਰਾ ਮਖਮਲੀ ਸੂਟ ਹੈ ਇਹ। ਕਲਰ ਬੜਾ ਪਿਆਰਾ, ਸਕਿਨ ਜਿਹੀ ਟੋਨ ਚ ਆ ਜਾਂਦਾ, ਬਟ ਇਹਨੂੰ ਜਿਹੜੀ ਮਰਜ਼ੀ ਏਜ ਦਾ ਜਿਹੜਾ ਉਹ ਪਾ ਸਕਦਾ। ਇਹ ਪਿਓਰ ਪਸ਼ਮੀਨੇ ਤੇ ਆ ਜਾਏਗੀ ਬੋਟਮ। ਕਈ ਕਲਰ ਇਹੋ ਜਿਹੇ ਹੁੰਦੇ ਆ ਵੀ ਉਹ ਆਪਾਂ ਨੂੰ ਸਾਰਿਆਂ ਨੂੰ ਹੀ ਜੱਚਦੇ ਆ। ਇਹ ਸਾਰਿਆਂ ਦੇ ਨਾਲ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਪਿਕਚਰਸ। ਆ ਦੇਖੋ, ਇਹ ਬਣ ਕੇ ਇਸ ਤਰ੍ਹਾਂ ਦਾ ਤਿਆਰ ਹੋਊਗਾ। ਹੁਣ ਆ ਗਈ ਜੀ ਸ਼ਾਲ ਦੀ ਵਾਰੀ। ਇਹ ਰਹੂਗਾ ਇਸ ਦਾ ਸ਼ਾਲ। ਵਿਚਕਾਰ ਸਾਰੇ ਡਿਜ਼ਾਈਨ ਆ ਜਾਊਗਾ ਔਰ ਇਸ ਤਰ੍ਹਾਂ ਇਹਦੇ ਚਾਰੇ ਪਾਸੇ ਇਹ ਬਾਰਡਰ ਬਣਿਆ ਹੋਇਆ, ਜਿਵੇਂ ਪਹਿਲਾਂ ਬਾਰਡਰ ਹੁੰਦੇ ਸੀ ਆਪਣੇ, ਇਸ ਤਰ੍ਹਾਂ ਦੇ ਜੀ। ਇਹ ਦੇਖੋ, ਇਹ ਬਾਰਡਰ ਬਣਿਆ ਹੋਇਆ ਔਰ ਵਿਚਕਾਰ ਇਹ ਸਾਰਾ ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ।
ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਜੀ। ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਆ ਔਰ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਆਹ ਦੇਖੋ, ਇਸ ਦੀ ਡਿਜ਼ਾਈਨਿੰਗ ਜਿਹੜੀ ਇਸ ਤਰ੍ਹਾਂ ਦੀ ਰਹੂਗੀ। ਇਹ ਆ ਜੂਗੀ ਇਸ ਦੀ ਨੈਕ ਤੇ ਡਿਜ਼ਾਈਨ। ਇਹ ਡਿਜ਼ਾਈਨ ਨੈਕ ਤੇ ਆ ਜਾਂਦਾ ਹੈ। ਇਹ ਇਸ ਦੀ ਬਾਜੂ ਤੇ ਡਿਜ਼ਾਈਨ ਰਹੂਗਾ ਔਰ ਸਾਰੇ ਫਰੰਟ ਤੇ ਜਿਹੜਾ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਔਰ ਅੱਗੇ ਘੇਰਾ ਆ ਜਾਂਦਾ ਜਿਹੜਾ, ਉਹ ਉਸ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਰਹੂਗਾ। ਪਿਓਰ ਗਰਮ ਚ ਸੂਟ ਰਹਿਣਗੇ, ਬ੍ਰਾਂਡ ਦੇ ਸੂਟ ਰਹਿਣਗੇ ਜੀ ਔਰ ਬਹੁਤ ਹੀ ਰੀਜ਼ਨੇਬਲ ਰੇਟ ਤੇ। ਜਿੰਨੇ ਵੀ ਆਪਾਂ ਅੱਜ ਦੇ ਵੀਡੀਓ ਦੇ ਵਿੱਚ ਸੂਟ ਤੁਹਾਨੂੰ ਦਿਖਾ ਰਹੇ ਹਾਂ, ਇਹ ਸਿਰਫ 1150 ਰੁਪਏ ਦੇ ਵਿੱਚ ਵਿਦ ਸ਼ਿਪਿੰਗ ਤੁਹਾਡੇ ਘਰੇ ਪਹੁੰਚਦੇ ਹੋਣਗੇ। ਆ ਲਓ ਜੀ, ਇਹ ਰਹੂਗੀ ਪਿਓਰ ਗਰਮ ਦੇ ਵਿੱਚ ਬਾਟਮ ਇਸ ਦੀ। ਕਲਰ ਲਾਈਟ ਆ ਰਿਹਾ ਬਟ ਬਹੁਤ ਜ਼ਿਆਦਾ ਸੋਹਣਾ ਔਰ ਪਿਓਰ ਗਰਮ ਦੇ ਵਿੱਚ ਹੈ ਜੀ, ਜਿਸ ਤਰ੍ਹਾਂ ਦੇ ਆਪਣੀਆਂ ਨਾਨੀਆਂ ਦਾਦੀਆਂ ਸ਼ਾਲ ਲੈਂਦੀਆਂ ਹੁੰਦੀਆਂ ਸੀ। ਬੜੇ ਚੱਲੇ ਨੇ, ਮੇਰੇ ਕੋਲ ਵੀ ਹੈਗੇ ਆ ਪਿਓਰ ਗਰਮ ਦੇ ਵਿੱਚ। ਕੁੱਲੂ ਦੇ ਜਿਨ੍ਹਾਂ ਨੂੰ ਆਪਾਂ ਸ਼ਾਲ ਕਹਿੰਦੇ ਆ ਨਾ, ਪਿਓਰ ਗਰਮ ਦੇ ਹੁੰਦੇ ਨੇ। ਇਹ ਆ ਗਿਆ ਜੀ ਇਸ ਦਾ ਸ਼ਾਲ। ਇਹ ਸਾਰੇ ਤੇ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ। ਇਸ ਤਰ੍ਹਾਂ ਦਾ ਇਹ ਰਹੇਗਾ ਔਰ ਇਹਦੇ ਚਾਰੇ ਪਾਸੇ ਇਸ ਤਰ੍ਹਾਂ ਦਾ ਬਾਰਡਰ ਬਣਿਆ ਮਿਲੂਗਾ। ਇਹ ਬਾਰਡਰ ਹੈ ਜਿਹੜਾ, ਇਹ ਚਾਰੇ ਪਾਸੇ ਇਸ ਦੇ ਘੁੰਮੂਗਾ। ਅਗਲਾ ਸੂਟ ਆ ਗਿਆ ਜੀ ਕਸ਼ਮੀਰੀ ਕਢਾਈ ਦਾ। ਬੜਾ ਹੀ ਸੋਹਣਾ ਜਿਹਾ ਮਹਿਰੂਨ ਕਲਰ ਦੇ ਵਿੱਚ ਰਹੂਗਾ ਇਹ। ਚੈੱਕ ਕਰੋ, ਰੈਡਿਸ਼ ਨਹੀਂ ਹੈਗਾ ਜੀ, ਇਹ ਮਹਿਰੂਨ ਹੈ, ਕਿਉਂਕਿ ਇਹਦੇ ਵਿੱਚ ਵੀਡੀਓ ਦੇ ਵਿੱਚ ਰੈਡਿਸ਼ ਜਿਹਾ ਆ ਰਿਹਾ। ਇਸ ਤਰ੍ਹਾਂ ਦੀ ਲੁੱਕ ਰਹੂਗੀ ਇਸ ਦੀ। ਇਹ ਸਾਰਾ ਜਿਹੜਾ ਹੈ ਇਸ ਦਾ ਨੈਕ ਬਣਿਆ ਹੋਇਆ, ਪੂਰੀ ਹੈਵੀ ਕਢਾਈ ਮਿਲੂਗੀ ਤੁਹਾਨੂੰ। ਔਰ ਤੁਹਾਨੂੰ ਮੈਂ ਕਲੋਜ਼ ਤੋਂ ਦਿਖਾ ਦਿੰਨੀ ਆ, ਪੂਰੀ ਗੁੰਦਮੀ ਕਢਾਈ ਹੈ ਇਹ। ਆ ਲਓ ਜੀ, ਵਰਕ 'ਚ ਸਫਾਈ ਬਹੁਤ ਜ਼ਿਆਦਾ ਔਰ ਪੂਰੀ ਗੁੰਦਮੀ ਰਹੂਗੀ ਔਰ ਇਸ ਤਰ੍ਹਾਂ ਦੇ ਇਹ ਸਾਰੇ ਫਰੰਟ 'ਚ ਬੂਟੇ ਰਹਿਣਗੇ। ਕਲਰ ਬੜਾ ਪਿਆਰਾ ਮਹਿਰੂਨ ਜਿਹਾ ਕਲਰ ਹੈ। ਕਢਾਈ ਹੈ ਜਿਹੜੀ ਉਹ ਵੀ ਬੜੇ ਸੋਹਣੇ ਜਿਹੇ ਰੰਗਾਂ ਦੀ ਲਾਈ ਹੋਈ ਹੈ, ਪੂਰੀ ਗੁੰਦਮੀ ਕਢਾਈ ਰਹੂਗੀ। ਇਹ ਰਹੂਗਾ ਇਸ ਦਾ ਸ਼ਾਲ। ਸਾਰੇ ਸ਼ਾਲ ਤੇ ਤੁਹਾਨੂੰ ਬਰੀਕ ਬੁੱਟੀ ਮਿਲੂਗੀ ਜਿਹੜੀ ਉੱਥੇ ਫਰੰਟ ਤੇ ਸ਼ਰਟ ਤੇ ਆ ਜਾਂਦੀ ਹੈ। ਇਹ ਰਹੂਗਾ ਸ਼ਾਲ ਤੇ ਇਸ ਤਰ੍ਹਾਂ ਦੇ ਇਹਦੇ ਬੰਬਲ ਵੀ ਬਣੇ ਹੋਏ ਨੇ। ਤੇ ਇਹ ਸ਼ਰਟ ਤੇ ਰਹੇਗਾ ਇਹ ਵਰਕ ਔਰ ਜਿਹੜੀ ਬਾਟਮ ਹੈ ਉਹ ਇਸ ਤਰ੍ਹਾਂ ਦੀ ਪਲੇਨ ਮਿਲੂਗੀ, ਪਿਓਰ ਪਸ਼ਮੀਨੇ ਦੇ ਵਿੱਚ, ਪਿਓਰ ਗਰਮ ਦੇ ਵਿੱਚ ਇਹ ਇਸ ਤਰ੍ਹਾਂ ਦਾ ਸੂਟ ਰਹੂਗਾ। ਸੋ ਅੱਜ ਦੇ ਸੂਟਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰ ਦਿਓ। ਫ੍ਰੀ ਸ਼ਿਪਿੰਗ 'ਚ ਸੂਟ ਨੇ ਜਿਹੜੇ ਤੁਹਾਡੇ ਘਰਾਂ ਤੱਕ ਪਹੁੰਚਦੇ ਹੋਣਗੇ।